ਵੇਖ ਵਿਖਾਲਿਆਂ ਥੋੜਾ ਚੂੜੀਆਂ ਪਾਉਣ ਡੈ ਪਈ ਹੋਈ ਆ, ਕੋਈ ਛੋਟੀ ਮੋਟੀ ਛਾਪ ਲੈ ਲਾ ਨਾਲ।
ਹਾਏ ਹਾਏ, ਜਦੋਂ ਮੈਂ ਬਣਾਈ ਉਹਦੇ ਵਾਸਤੇ ਰੀਝ ਨਾਲ, ਤੇ ਮੈਂ ਕੀ ਕਰਨੀ ਘਰ ਰੱਖ ਕੇ?
ਕੋਈ ਗੱਲ ਨਹੀਂ, ਵਿਆਹ ਨੂੰ ਪੈ ਜੂਗੀ।
ਵੈਸੇ ਦੀਦੀ, ਐਰਕੀ ਤੇ ਨਾ ਤੁਹਾਡੇ ਫੇਸ ਤੋਂ ਹੀ ਪਤਾ ਲੱਗਣ ਡਿਆ ਕਿ ਤੁਸੀਂ ਪੂਰੇ ਖੁਸ਼ ਹੋ।
ਲੈ ਦੱਸ, ਹੁਣ ਮੈਂ ਖੁਸ਼ ਹੋਣਾ ਨਹੀਂ ਆ?
ਚੱਲ, ਹੋਣਾ ਤੇ ਚਾਹੀਦਾ ਹੀ ਆ।
ਚਲੋ, ਬਾਕੀ ਸਾਰੀਆਂ ਤਿਆਰੀਆਂ ਹੋ ਗਈਆਂ ਨਾ?
ਹਾਂ, ਸਾਰਾ ਕੁਝ ਹੋ ਗਿਆ ਵਾ। ਭਾਬੀ, ਅੱਕਣਾ ਕਾਹਲੀ ਅਸੀਂ, ਜਿੰਨਾ ਚਿਰ ਮਰਜ਼ੀ ਰਹੋ ਸਾਡੇ ਵੱਲੋਂ ਇੱਥੇ। ਆਜੋ, ਤੁਹਾਨੂੰ ਅੰਦਰ ਬਿਠਾ ਕੇ ਆਉਣੀ ਆ।
ਨਵ, ਤੂੰ ਵੀ ਆ ਜਾ। ਨਵ, ਤੂੰ ਇੱਥੇ ਖਲੋਤੀ ਆ? ਮੈਂ ਕਹਿਣ ਡਈ ਆ।
ਹਾਂਜੀ।
ਆਂਟੀ ਹੁਣੀ ਕਹਿਣ ਡੇ ਆ ਵੀ ਜੇ ਕੋਈ ਗੱਲਬਾਤ ਕਰਨੀ ਹੈ ਦੋਵਾਂ ਮੁੰਡੇ ਕੁੜੀ ਨੇ ਤੇ ਕਰ ਲੈਂਦੇ, ਤੇ ਕਰ ਲੋ ਜਾ।
ਮੈਂ ਵੀ ਸਗੋਂ ਭਾਬੀ ਜੀ ਤੁਹਾਨੂੰ ਇਹੋ ਗੱਲ ਹੀ ਕਹਿਣੀ ਸੀ, ਮੈਂ ਆਪ ਕੋਈ ਗੱਲ ਕਰਨੀ ਸੀ ਉਹਦੇ ਨਾਲ।
ਚੱਲ ਕੋਈ ਗੱਲ ਨਹੀਂ, ਕਰ ਲਾ, ਤੇ ਤੂੰ ਸੰਗਣ ਹੀ ਬੜਾ ਡਈ ਆ। ਉਹ ਸਗੋਂ ਕਹਿਣ ਡੇ ਵੀ ਚਾਹ ਸਾਡੇ ਲਾਗੇ ਪੀਂਦੀ।
ਕੋਈ ਨਹੀਂ, ਮੈਂ ਚਾਹ ਪੀ ਲਈ, ਮੈਂ ਚੱਲ ਇੱਥੇ ਵੀ ਕਿਸੇ ਚੀਜ਼ ਦੀ ਲੋੜ ਪੈ ਜਾਂਦੀ ਹੈ।
ਚੱਲ ਏਦਾਂ ਕਰ ਫਿਰ, ਮੈਂ ਸੱਦਨੀ ਆ ਤਾਂ ਆ ਜਾ ਤੂੰ ਵੀ ਇੱਥੇ।
ਚਲੋ।
ਲਵ, ਪਿੰਦਰ ਭਾਜੀ ਨੂੰ ਘੱਲਿਓ, ਕੋਈ ਨਾ ਗੱਲ ਕਰਨੀ ਸੀ ਮੈਂ। ਆਉਣਗੇ ਨਾ ਤੇ ਕਰ ਲਈ ਗੱਲ।
ਹਾਂਜੀ ਭਾਬੀ ਜੀ।
ਨਵ ਨੇ ਨਾ ਤੁਹਾਡੇ ਨਾਲ ਕੋਈ ਗੱਲ ਕਰਨੀ ਸੀ ਭਾਜੀ, ਤੇ ਤੁਸੀਂ ਨਾ ਗੱਲ ਕਰ ਲਓ। ਨਵ, ਉਧਰ ਚੱਲ ਜਾਓ ਪਿੱਛੇ।
ਹਾਂਜੀ, ਦੱਸੋ।
ਮੈਂ ਨਾ ਗੱਲ ਤੁਹਾਡੇ ਨਾਲ ਇਹ ਕਰਨੀ ਸੀ ਕਿ ਜਿੱਦਾਂ ਤੁਹਾਨੂੰ ਪਤਾ ਹੁਣ ਮੇਰੀ ਵੀ ਜੌਬ ਲੱਗ ਗਈ ਹੈ ਤੇ ਮੇਰੇ ਪਿਓ ਨੇ ਬੜੀ ਮੁਸ਼ਕਲ ਮੈਨੂੰ ਪੜ੍ਹਾਇਆ ਵਾ ਤੇ ਬੜੇ ਔਖੇ ਇੱਥੋਂ ਤੱਕ ਅਸੀਂ ਪਹੁੰਚੇ ਆ। ਤੇ ਸਾਡੇ ਘਰ ਦੇ ਹਾਲਾਤਾਂ ਦਾ ਵਾ ਪਤਾ ਹੀ ਆ ਤੁਹਾਨੂੰ, ਕਿਹੜਾ ਕੋਈ ਲੁਕਾ ਵਾ, ਕਿਸੇ ਚੀਜ਼ ਦਾ ਲੁਕਾ ਤੇ ਹੈ ਨਹੀਂ ਆ।
ਹਾਂਜੀ, ਹਾਂਜੀ।
ਇਹ ਕਿ ਹਾਲੇ ਜੌਬ ਮਿਲੀ ਮੈਨੂੰ ਸਿਰਫ 2 ਕੁ ਮਹੀਨੇ ਹੀ ਹੋਏ ਆ ਤੇ ਮੈਂ ਤੇ ਉਦਾਂ ਚਾਹੁੰਦੀ ਹਾਂ ਕਿ ਹਾਲੇ ਮੇਰਾ ਵਿਆਹ ਨਾ ਹੀ ਹੁੰਦਾ, ਤੇ ਪਰ ਹੁਣ ਸਾਰੇ ਘਰ ਦੇ ਜ਼ੋਰ ਪਾਉਣ ਦੇ ਵੀ ਚੱਲ ਕੋਈ ਗੱਲ ਨਹੀਂ, ਰਿਸ਼ਤਾ ਵਧੀਆ ਵਾ ਤੇ ਨਾਲੇ ਆਪਾਂ ਜਾਣਦੇ ਵੀ ਆ ਮੁੰਡੇ ਨੂੰ।
ਮੇਰੀ ਗੱਲ ਸੁਣੋ, ਜੇ ਤੁਸੀਂ ਕਹਿੰਦੇ ਹੋ ਨਾ ਵੀ ਜੇ ਨਹੀਂ ਰਿਸ਼ਤਾ ਕਰਨਾ ਤੇ ਕੋਈ ਗੱਲ ਨਹੀਂ, ਮੈਂ ਨਾ ਕਰ ਦੇਣਾ ਵਾ, ਤੁਹਾਡੇ ਤੇ ਕੋਈ ਗੱਲ ਆਏਗੀ ਨਹੀਂ।
ਨਾ ਦੀ ਨਹੀਂ ਕੋਈ ਵੀ ਗੱਲ ਹੈਗੀ, ਉਹ ਤੇ ਚਲੋ ਕਿਤੇ ਨਾ ਕਿਤੇ ਹੋਣਾ ਹੀ ਆ। ਤੇ ਮੈਂ ਇਹ ਗੱਲ ਕਰਨੀ ਸੀ ਕਿ ਜਿੱਦਾਂ ਮੇਰੀ ਤਨਖਾਹ ਵਾ ਨਾ, ਮੈਂ ਆਪਣੇ ਪਿਓ ਨੂੰ ਵੀ ਦਿਆ ਕਰਨੀ ਵਿੱਚੋਂ। ਇਹ ਚੀਜ਼ ਮੈਂ ਕਿਹਾ ਪਹਿਲਾਂ ਹੀ ਕਲੀਅਰ ਕਰ ਲਾਂ, ਬਾਅਦ ਵਿੱਚ ਨਾ ਕਿਤੇ ਜਾ ਕੇ ਲੜਾਈ ਹੋਏ। ਹੁਣ ਤੁਸੀਂ ਵੀ ਸਿਆਣੇ ਹੋ, ਕਿੰਨੀ ਮੁਸ਼ਕਲਾਂ ਨਾਲ ਉਹਨਾਂ ਨੇ ਸਾਨੂੰ ਪੜ੍ਹਾਇਆ ਵਾ, ਬੜੀਆਂ ਤੰਗੀਆਂ ਵੇਖੀਆਂ ਉਹਨਾਂ ਨੇ ਸਾਡੇ ਵਾਸਤੇ। ਤੇ ਅੱਜ ਜੇ ਮੈਂ ਕਮਾਉਣ ਲੱਗੀ ਆ ਤੇ ਹੁਣ ਮੈਂ ਅਗਲੇ ਘਰ ਚੱਲ ਜਾਣਾ ਵਾ।
ਕੋਈ ਗੱਲ ਨਹੀਂ, ਤੁਸੀਂ ਜਿੱਦਾਂ ਕਹੋਗੇ ਨਾ, ਅਸੀਂ ਤੁਹਾਡੇ ਨਾਲ ਆ। ਮੈਨੂੰ ਤੇ ਅਸਲ 'ਚ ਪਤਾ ਹੀ ਨਹੀਂ, ਸਾਡੇ ਕਿਸੇ ਜੀ ਨੂੰ ਨਹੀਂ ਪਤਾ ਵੀ ਤੁਹਾਨੂੰ ਜੋਬ ਮਿਲ ਗਈ ਏ। ਆਹ ਤਾਂ ਸਗੋਂ ਬੜਾ ਵਧੀਆ ਹੋ ਗਿਆ। ਤੇ ਉਦਾਂ ਅਸੀਂ ਸਲਾਹ ਪਤਾ ਕੀ ਕੀਤੀ ਸੀ ਘਰੇ, ਵੀ ਚਲੋ ਤੁਹਾਨੂੰ ਗਾਂਹ ਪੜ੍ਹਾ ਕੇ ਨਾ ਤੇ ਕਿਸੇ ਨਾ ਕਿਸੇ ਬੰਨੇ ਲਾਵਾਂਗੇ ਜ਼ਰੂਰ। ਆਹ ਸਗੋਂ ਵਧੀਆ ਮਾਲਕ ਨੇ ਪਹਿਲਾਂ ਹੀ ਸੁਣ ਲਈ ਏ।
ਹਾਂਜੀ, ਉਹ ਤੇ ਚਲੋ ਵਾਹਿਗੁਰੂ ਨੇ ਸੁਣ ਹੀ ਲਈ ਹੈ। ਤੇ ਮੇਰੇ ਮਨ ਵਿੱਚ ਹੀ ਇਹ ਗੱਲ, ਮੈਂ ਤੇ ਸਵੇਰੇ ਇਹਨਾਂ ਨਾਲ ਵੀ ਕੀਤੀ ਸੀ ਤੇ ਕਹਿੰਦੇ, "ਨਹੀਂ ਨਹੀਂ, ਤੂੰ ਇਹ ਗੱਲ ਨਹੀਂ ਕਰਨੀ ਹੈਗੀ, ਐਵੇਂ ਕੱਲ ਨੂੰ ਗੱਲਾਂ ਹੋਣਗੀਆਂ ਸਾਨੂੰ।" ਤੇ ਮੇਰੇ ਮਨ ਵਿੱਚ ਹੀ ਤੇ ਮੈਂ ਕਿਹਾ ਚੱਲ ਇੱਕ ਵਾਰੀ ਗੱਲ ਕਰ ਹੀ ਲੈਨੀ ਆ।
ਕੋਈ ਗੱਲ ਨਹੀਂ, ਇਹੋ ਜਿਹੀ ਟੈਨਸ਼ਨ ਲੈਣ ਦੀ ਤੁਹਾਨੂੰ ਲੋੜ ਹੀ ਨਹੀਂ ਹੈਗੀ। ਤੁਸੀਂ ਜਿੱਦਾਂ ਕਹੋਗੇ ਨਾ, ਆਪਾਂ ਉਸੇ ਤਰ੍ਹਾਂ ਹੀ ਤੁਹਾਡੇ ਨਾਲ ਸਾਥ ਦੇਵਾਂਗੇ ਪੂਰਾ।
ਮੈਂ ਕਿਹਾ ਤਾਂ ਕਰਕੇ ਕਹਿੰਦੀ ਵੀ ਐਵੇਂ ਕੱਲ ਨੂੰ ਜੋ ਘਰਾਂ ਵਿੱਚ ਲੜਾਈਆਂ ਹੋਣੀਆਂ ਵਾ ਤੇ ਇਹਨੂੰ ਚੰਗਾ ਹੈ ਕਿ ਪਹਿਲਾਂ ਹੀ ਗੱਲ ਕੀਤੀ ਹੋਏ। ਤੇ ਤੁਸੀਂ ਆਪਣੇ ਘਰਦਿਆਂ ਨਾਲ ਵੀ ਗੱਲ ਕਰ ਲਿਓ, ਜੇ ਤੇ ਉਹਨਾਂ ਨੂੰ ਮਨਜ਼ੂਰ ਹੋਊਗਾ ਤੇ ਠੀਕ ਆ, ਨਹੀਂ ਤੇ ਦੱਸ ਦਿਓ ਤੁਸੀਂ ਸਾਨੂੰ।
ਕੋਈ ਨਹੀਂ, ਮੇਰੇ ਮੰਮੀ ਡੈਡੀ ਇਦਾਂ ਦੇ ਹੈ ਨਹੀਂ ਗੇ, ਠੀਕ ਹੈ ਨਾ? ਸਾਡੇ ਕੋਲ ਸਭ ਕੁਝ ਹੈਗਾ ਵਾ। ਆਹ ਤੇ ਚਲੋ ਵਧੀਆ ਹੋ ਗਿਆ, ਆਪਾਂ ਦੋਵੇਂ ਜੀ ਜੋਬ ਕਰਾਂਗੇ ਤੇ ਸਗੋਂ ਜਿਹੜੇ ਇੱਥੋਂ ਦੇ ਸੁਪਨੇ ਹੋਣਗੇ ਨਾ ਤੁਸੀਂ ਸੋਚੇ, ਆਪਾਂ ਉਹ ਵੀ ਪੂਰੇ ਕਰਾਂਗੇ। ਠੀਕ ਹੈ ਨਾ? ਤੇ ਬਾਕੀ ਜੇ ਹੋਰ ਕੋਈ ਵੀ ਗੱਲ ਹੈ ਤੁਸੀਂ ਦੱਸ ਸਕਦੇ ਹੋ।
ਨਹੀਂ ਨਹੀਂ, ਹੋਰ ਤੇ ਕੋਈ ਗੱਲ ਨਹੀਂ, ਮੈਂ ਸਿਰਫ ਇਹੋ ਗੱਲ ਕਰਨੀ ਤੇ ਮੈਂ ਚਲੋ ਪਹਿਲਾਂ ਪਹਿਲਾਂ ਕਰ ਲਈਏ ਨਾ ਤੇ ਵਧੀਆ ਹੁੰਦਾ ਵਾ।
ਚਲੋ ਠੀਕ ਹੈ, ਇੱਕ ਕੰਮ ਹੋਰ ਕਰਾਂਗੇ, ਮੁੜ ਕੇ ਡੈਡੀ ਦੀ ਜਾਣ ਪਛਾਣ ਹੈਗੀ ਵਾਧੂ ਤੇ ਤੁਹਾਡੀ ਇੱਥੋਂ ਕਰਾ ਦਾਂਗੇ ਹਨਾ ਪੋਸਟਿੰਗ ਆਪਣੇ ਉਧਰਲੇ ਬੰਨੇ। ਇਹ ਆ ਵੀ ਚਲੋ ਆਪਾਂ ਦੋਵੇਂ ਜੀ ਇਕੱਠੇ ਚੱਲ ਜਾ ਕਰਾਂਗੇ।
ਚਲੋ ਕੋਈ ਗੱਲ ਨਹੀਂ। ਹਾਂਜੀ, ਉਹ ਤੇ ਚਲੋ ਗੱਲਾਂ ਬਾਅਦ 'ਚ ਦੀਆਂ ਵਾ, ਜਿੱਦਾਂ ਵੀ ਹੋਊਗਾ ਕਰ ਲਾਂਗੇ।
ਹਾਂ। ਬਸ ਇੰਨੀ ਕੁ ਗੱਲ ਹੀ।
ਹਾਂਜੀ।
ਚਲੋ ਜੀ।
ਵੇਖਾਂ ਕਿੱਡੀ ਮੋਟੀ ਚੂੜੀ ਬਣਾਈ ਆ।
ਮੰਮੀ, ਤੁਸੀਂ ਇੱਥੇ ਬੈਠੇ ਹੋ ਤੇ ਦੇ ਦਿਓ ਸਗਣ, ਉਹ ਉੱਠ ਪਏ, ਮੈਂ ਫੇਰ ਬਹਾ ਕੇ ਆਈ ਆ।
ਕੋਈ ਨਹੀਂ, ਪਾ ਲੈਨੀ ਸਗਨ ਮੈਂ ਵੀ।
ਤੇ ਮੰਮੀ, ਏਦਾਂ ਚੰਗੇ ਲੱਗੀਦਾ ਵਾ?
ਆਉਣੀ ਮੈਂ।
ਤੁਸੀਂ ਲਾਗੇ ਚਾਹ ਵੀ ਨੀ ਉਹਨਾਂ ਦੇ ਪੀਤੀ ਹੈਗੀ, ਤਾਂ ਆ ਜਾਓ।
ਨਹੀਂ ਚੱਲ ਕੋਈ ਨਹੀਂ, ਆਉਣੀ ਮੈਂ।
ਪੁੱਤ, ਮੈਂ ਕੋਈ ਡਿਮਾਂਡ ਡਮੂੰਡ ਹੈਗੀ ਆ ਤੇਰੀ ਤੇ ਹੁਣੇ ਦੱਸ ਦੇ ਸਾਨੂੰ।
ਪਿੰਦਰ, ਵੇਖ ਲੈ, ਐਵੇਂ ਝੱਕਦਾ ਨਾ ਰਹੀਂ, ਜੇ ਕੋਈ ਹੈਗੀ ਮਨ ਚ ਤੇ ਦੱਸ ਦੇ ਗੱਲ।
ਲੈ ਉਹ ਜਾ ਭਰਾਵਾ, ਕਿੱਦਾਂ ਦੀਆਂ ਗੱਲਾਂ ਕਰਨ ਡਿਆ ਮੈਂ। ਕਿਸੇ ਚੀਜ਼ ਦੀ
ਨਹੀਂ ਪੁੱਤ, ਬਾਅਦ ਚ ਬੰਦ ਕਹਿਣ ਨਾਲੋਂ ਹੁਣ ਬੰਦਾ ਗੱਲ ਕਰ ਲਿਓ ਚੰਗਾ ਆ।
ਅੰਕਲ ਜੀ, ਕਿਸੇ ਚੀਜ਼ ਦੀ ਜ਼ਰੂਰਤ ਹੈ ਨਹੀਂਗੀ। ਲਵ ਨੂੰ ਤੁਸੀਂ ਪੁੱਛ ਲਓ ਵੀ ਕਿਹੜੀ ਚੀਜ਼ ਹੈ ਜਿਹੜੀ ਨਹੀਂ ਘਰ ਹੈਗੀ।
ਨਹੀਂ ਚਾਚਾ ਜੀ, ਸਾਰੀ ਕਿਰਪਾ ਮਹਾਰਾਜ ਦੀ। ਚਲੋ ਆ ਸਮਝਿਆ ਕਰਨ ਦੇ ਆ ਤੇ ਬਾਕੀ ਪੁੱਛ ਲੈਣਾ ਵੀ ਸਹੀ, ਤੁਸੀਂ ਆਪਣੀ ਜਗ੍ਹਾ ਠੀਕ ਜੇ।
ਤੈਨੂੰ ਪਤਾ ਹੀ ਆ ਜੋ ਕੁਝ ਆਇਆ।
ਹਾਂਜੀ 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 ਹਾਂਜੀ, ਤੇ ਬੜੀ ਗੁਰੂ ਰਾਮਦਾਸ ਦੀ ਇਹਨਾਂ ਤੇ ਕਿਰਪਾ ਵਾ, ਪਰਮਾਤਮਾ ਨਾਲ ਜੁੜਿਆ ਹੋਇਆ ਪਰਿਵਾਰ ਆ, ਕੋਈ ਇਦਾਂ ਦਾ ਚੱਕਰ ਨਹੀਂ ਹੈਗਾ, ਲਾਲਚੀ ਵਾਲਾ ਜਿਹੜਾ ਕੰਮ ਉਹ ਨਹੀਂ ਹੈਗਾ ਕੋਈ।
ਉਹ ਚੱਲ ਉਸ ਤਰ੍ਹਾਂ ਹੀ ਮੁੰਡਾ ਆਉਂਦਾ ਜਾਂਦਾ ਸੀ ਪਹਿਲੇ ਵਿੱਚ ਜਾਣਦੇ, ਚੰਗਾ ਸੁਭਾਅ ਵਧੀਆ ਮੁੰਡੇ ਦਾ।
ਬਿਲਕੁਲ।
ਹਾਂਜੀ,
ਤੇ ਬਾਕੀ ਤੁਸੀਂ ਟੈਨਸ਼ਨ ਨਾ ਲਿਓ, ਆਪਾਂ ਨੂੰ ਕੋਈ ਚੀਜ਼ ਨਹੀਂ ਚਾਹੀਦੀ, ਨਾ ਕੋਈ ਮਿਲਣੀ, ਨਾ ਕੋਈ ਲੈਣਾ ਨਾ ਦੇਣਾ। ਤੁਸੀਂ ਜਿੱਦਾਂ ਕਹੋਗੇ ਅਸੀਂ ਤੁਹਾਡੇ ਨਾਲ ਆ।
ਦੇਖੋ ਇਹ ਤੇ ਸਭ ਤੋਂ ਵਧੀਆ ਗੱਲ ਆ ਵੀ ਜਿੱਦਾਂ ਦਾ ਅੱਜਕੱਲ ਸਮਾਂ ਚੱਲਣ ਡਿਆ ਨਾ, ਤੇ ਸਾਰੀ ਉਮਰ ਭਰ ਦਾ ਕੰਮ ਹੁੰਦਾ ਜੇ ਦੋਵੇਂ
ਹੂੰ।
ਬਾਕੀ ਗੱਲ ਇਦਾਂ ਆ ਕਿ ਹੁਣ ਕੁੜੀ ਲਵ ਕਮਾਉਣ ਲੱਗ ਪਈ ਆ, ਉਹਦੀ ਮਰਜ਼ੀ ਵੀ ਪੁੱਛਣਾ ਕਿ ਉਹ ਕਿੱਦਾਂ ਦਾ ਚਾਹੁੰਦੀ ਆ ਵਿਆਹ, ਕਿਉਂਕਿ ਆਪਣੀਆਂ ਵੀ ਰੀਝਾਂ ਹੁੰਦੀਆਂ ਕੁੜੀਆਂ
ਪਰਿਵਾਰ। ਹਾਂਜੀ ਹਾਂਜੀ, ਚਲੋ।
ਮੈਂ ਤੁਹਾਨੂੰ ਦੱਸਦਾ ਵਾਂ ਵੀ ਇਹ ਆ ਵੀ ਚਲੋ ਖਰਚਾ ਲਾਉਣ ਨੂੰ ਜਿੰਨਾ ਮਰਜ਼ੀ ਲਾਈ ਜਾਈਏ,
ਦੀਆਂ।
ਹੂੰ
ਤੇ ਮੈਂ ਤੇ ਇਹ ਨਾ ਵੀ ਆਰਾਮ ਨਾਲ ਕੋਈ 10 ਜਾਣੇ ਆਉਣ, 11 ਜਾਣੇ, ਆਪਣਾ ਹਨਾ ਕੰਮ ਕਰਕੇ ਜਿਹੜਾ ਕਰਨਾ ਤੇ ਗਾਂਹ ਜਾਈਏ।
ਹਾਂਜੀ।
ਜੇ ਖਰਚਾ ਲਾਈ ਜਾਵਾਂਗੇ ਤੇ ਲੋਕਾਂ ਖਾ ਕੇ ਗਾਂਹ ਜਾਣਾ।
ਹੂੰ ਚਾਚਾ ਜੀ, ਵੈਸੇ ਸਭ ਤੋਂ ਸਿਆਣੀ ਗੱਲ ਹੈ, ਮੈਂ ਵੀ ਇਹੋ ਗੱਲ ਕਹਿਣ ਲੱਗਾ।
ਤੇ ਮੰਨ ਲਓ ਇੱਧਰ ਦੇਖੋ, ਉਹਦੇ ਚ 5-7 ਲੱਖ ਰੁਪਇਆ ਤੁਹਾਡਾ ਹੀ ਬਚੇਗਾ, ਸਾਡਾ ਹੀ ਬਚੇਗਾ, ਤੇ ਆਪਣਾ ਹੋਰ ਕੋਈ ਕੰਮ ਕਰਾਂਗੇ।
ਮੰਨ ਲਓ ਉਹੀ ਸਾਡੇ ਮੰਨ ਲਓ ਬੱਚੇ ਨੇ, ਉਹ ਆਪਣਾ ਇੱਕ ਚੰਗੇ ਪਾਸੇ ਕੋਈ ਸੇਫਟੀ ਕਰਨਗੇ, ਉਹਨਾਂ ਦੇ ਸਮੇਂ 'ਚ
ਆਹੋ।
ਬਿਲਕੁਲ।
ਨਾ ਫਿਊਚਰ ਸੁਧਰੇਗਾ।
ਤੇ ਬਾਕੀ ਕੋਈ ਗੱਲ ਨਹੀਂ, ਆਪਾਂ ਨਵਦੀਪ ਦੀ ਵੀ ਰਾਏ ਲੈ ਲਾਂਗੇ, ਜਿੱਦਾਂ ਉਹ ਕਹੇਗੀ ਫਿਰ ਆਪਾਂ ਸਹਿਮਤੀ ਨਾਲ ਆਪੋ ਚ ਕਰ ਲਾਂਗੇ।
ਕੋਈ ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ।
ਠੀਕ ਹੈ ਪਿੰਦਰ?
ਇਹ ਤੇ ਹੈ।
ਹਾਂ, ਤੇ ਕੋਈ ਗੱਲ ਨਹੀਂ, ਜਿੱਦਾਂ ਵੀ ਕੋਈ ਹੋਰ ਵੀ ਜੇ ਕੋਈ ਵਿਚਾਰ ਆਪਣਾ ਜਾਂ ਕੋਈ ਕਿੱਦਾਂ ਵੀ ਆਉਣਾ ਤੇ ਝੱਕਣਾ ਨਹੀਂ ਕਿਸੇ ਗੱਲੋਂ।
ਨਹੀਂ ਨਹੀਂ, ਕੋਈ ਗੱਲ ਨਹੀਂ, ਬਾਕੀ ਤੁਸੀਂ ਡੈਡੀ ਹੁਣਾਂ ਨਾਲ ਗੱਲ ਕਰ ਲਿਓ।
ਹਾਂਜੀ ਹਾਂਜੀ।
ਤੇ ਆਪਣੇ ਵੱਲੋਂ ਤੇ ਕਿਸੇ ਚੀਜ਼ ਦੀ ਨਹੀਂ ਡਿਮਾਂਡ ਹੈਗੀ।
ਹਾਂਜੀ, ਕਿਉਂਕਿ ਉਮਰ ਭਰ ਦਾ ਕੰਮ ਆ ਦੋਵਾਂ ਪਰਿਵਾਰਾਂ ਦਾ, ਤੇ ਆਪਾਂ ਨਹੀਂ ਚਾਹੁੰਦੇ ਵੀ ਐਵੇਂ ਨਿੱਕੀ ਜੀ ਗੱਲ ਤੋਂ ਕੱਲ ਨੂੰ ਬੇਰਸੀ ਹੋਵੇ ਵੀ ਕੋਈ ਝੱਕਦਾ ਰਹਿ ਜੇ, ਹਨਾ।
ਇਹ ਤੇ ਹੈ।
ਚੱਲ ਪੁੱਤ, ਫੇਰ ਤੁਸੀਂ ਕਰੋ ਦੋਵੇਂ ਗੱਲਾਂ ਬਾਤਾਂ ਤੇ ਮੈਂ ਆ ਗਿਆ ਜੋ ਮਾੜਾ ਜਿਹਾ।
ਠੀਕ ਆ ਅੰਕਲ ਜੀ।
ਪਿੰਦਰ, ਹੁਣ ਅੰਕਲ ਵਾਲਾ ਕੰਮ ਜਿਹੜਾ ਉਹ ਛੱਡ ਦੇ। ਹੁਣ ਡੈਡੀ ਜੀ, ਇਹ ਤੇਰਾ ਅਹੁਦਾ ਵੀ ਵੱਧ ਗਿਆ ਵਾ ਤੇ ਭਰਾ ਸਾਡੇ ਘਰ 'ਚ ਤੁਹਾਡੇ ਦਿਲ 'ਚ ਅੱਗੇ ਹੀ ਤੇਰਾ ਸਤਿਕਾਰ ਬੜਾ ਸੀ, ਹੁਣ ਦੂਣਾ ਹੋ ਗਿਆ। ਤੇ ਅੱਗੇ ਤੇ ਇੱਕ ਗੱਲ ਹੋਰ ਹੀ, ਮੈਂ ਹੱਥ ਨਾ ਜੋੜ।
ਨਹੀਂ, ਮੈਂ ਤੈਨੂੰ ਗੱਲ ਦੱਸਣ ਲੱਗਾ ਵਾਂ, ਆਪਣਾ ਭਰਾਵਾਂ ਵਾਲਾ ਪਿਆਰ ਹੀ ਏ।
ਹਾਂ, ਅੱਗੇ ਚੱਲ ਜਾਣਾ ਨਾ ਚਾਹ ਪੀਣ ਤੋਂ ਬਗੈਰ ਗੇਟੋਂ, ਮੈਂ ਆ ਗਿਆ, ਮੈਨੂੰ ਛੇਤੀ ਆ, ਮੈਂ ਦਫ਼ਤਰ ਚੱਲਿਆ। ਹੁਣ ਤੇ ਤੈਨੂੰ ਭਰਾ ਗੁੱਟੋਂ ਫੜ ਕੇ ਲਿਆਇਆ ਕਰਨਾ, ਚਾਹੇ ਪਿਆਰ ਨਾਲ ਤੇ ਚਾਹੇ ਜਿੱਦਾਂ ਮਰਜ਼ੀ ਮੰਨ ਲਈ।
ਚੱਲ ਜਿੱਦਾਂ ਮਰਜ਼ੀ ਕਰ ਲਈ ਭਰਾਵਾ, ਤੇਰੇ ਤੋਂ ਭੱਜੇ ਥੋੜੀ ਆ।
ਬੜੀ ਖੁਸ਼ੀ ਅੱਜ ਪਿੰਦਰ, ਸਹੀ ਗੱਲ ਪੁੱਛੇ ਵੀ ਚਲੋ ਇਹ ਆ ਵੀ ਪ੍ਰਮਾਤਮਾ ਤੁਹਾਡੀ ਜੋੜੀ ਨੂੰ ਸਹੀ ਸਲਾਮਤ ਰੱਖੇ ਤੇ ਵਾਹਿਗੁਰੂ ਤੁਹਾਡੀਆਂ ਹਰ ਖਾਹਿਸ਼ਾਂ ਪੂਰੀਆਂ ਕਰੇ।
ਚਲੋ।
ਤੇ
ਉਦਾਂ ਨਾ ਮੈਂ ਚੱਲ ਤੇਰੇ ਨਾਲ ਹਨਾ ਗੱਲ ਕਰ ਹੀ ਲੈਣਾ ਦਿਲ ਦੀ। ਮੰਮੀ ਹੁਣੀ ਕਰਦੇ ਗੱਲ, ਪਰ ਮੈਂ ਨਹੀਂ ਮੰਨਦਾ ਹੈਗਾ, ਮੈਂ ਵੀ ਮੁੜ ਕੇ ਹਨਾ ਲੋਕੀ ਗੱਲਾਂ ਨਾ ਕਰਨ। ਪਰ ਫੇਰ ਇਹਨਾਂ ਚਲੋ ਸਮਝਾਇਆ ਵੀ ਨਹੀਂ, ਚਲੋ ਕੁੜੀ ਵੀ ਠੀਕ ਆ, ਉਹ ਤੇ ਆਪਾਂ ਨੂੰ ਪਤਾ ਹੀ।
ਹਾਂਜੀ।
ਮੈਂ ਕਿਹੜਾ ਹਨਾ ਪਹਿਲੇ ਦਿਨ ਆਉਣ ਲੱਗਾ ਇੱਥੇ। ਤੇ ਫੇਰ ਉਦਾਂ ਮੈਂ ਹਾਂ ਤੇ ਕਰਤੀ, ਮੈਂ ਕੀ ਪਤਾ ਹੋਣਾ ਕਿ ਨਹੀਂ, ਮੈਂ ਉਦਾਂ ਸੋਚਦਾ ਵੀ ਨਾ ਹੀ ਹੋਵੇ, ਚੱਲ ਆਪਾਂ ਭਰਾਵਾਂ ਵਾਂਗੂ ਪਹਿਲਾਂ ਵਾਂਗੂ ਹਨਾ ਰਹੀਏ।
ਉਹ ਨਹੀਂ ਨਹੀਂ, ਵੇਖ, ਯਾਰੀ ਦੋਸਤੀ ਜਿਹੜੀ ਆਪਣੀ ਉਹ ਹੀ ਰਹੇਗੀ।
ਤੇ ਚਲੋ ਜੋ ਵੀ ਹੋਇਆ ਵਾਹਿਗੁਰੂ।
ਤੇ ਜਦੋਂ ਘਰ ਚ ਆ ਜਾਇਆ ਕਰਾਂਗੇ, ਉਦੋਂ ਰਿਸ਼ਤੇਦਾਰੀ ਹੋ ਜਾਇਆ ਕਰੇਗੀ। ਆ ਜਾ। ਹੋਰ ਫਿਰ ਡੇਲੀ ਫਿਰ ਜਾਈਦਾ ਹੁਣ?
ਹਾਂ।
ਠੀਕ ਹੈ।
ਮੰਮੀ, ਤੁਸੀਂ ਮੇਰੇ ਨਾਲ ਐਵੇਂ ਲੜੀ ਜਾਣ ਡੇ ਹੋ, ਮੈਨੂੰ ਕਿਸੇ ਗੱਲ ਦਾ ਵੀ ਨਹੀਂ ਪਤਾ।
ਤੇ ਲੜਨਾ ਨਹੀਂ ਮੈਂ ਤੇਰੇ ਨਾਲ? ਉੱਥੇ ਉਹਨਾਂ ਨੂੰ ਵੇਖ ਲੈ, ਅਸਕਰ ਪਹਿਲਾਂ ਉਹਨਾਂ ਨੇ ਦੀ ਸਲਾਹ ਹੋਈ ਸੀ ਨਾ, ਫੇਰ ਦੋਵਾਂ ਤਰ੍ਹਾਂ ਨੇ ਤਿਆਰੀਆਂ ਕੀਤੀਆਂ ਸੀ। ਅਗਲੇ ਵੀ ਤਿਆਰੀ ਚ ਆਏ ਤੇ ਉਹ ਵੀ ਤਿਆਰੀ ਚ ਬੈਠੇ। ਤੇ ਉਸ ਤਰ੍ਹਾਂ ਤਾਂ ਤੁਸੀਂ ਆਂਦੇ ਕਿ ਚਾਚਾ ਸਾਡਾ ਹੀ ਆ, ਸਾਡੀ ਇੱਕ ਗੱਲਬਾਤ ਆਪਣੇ ਆਪਣੇ ਤੇ ਆਪਣਿਆਂ ਦਾ ਲੱਗ ਗਿਆ ਪਤਾ। ਰਾਤੀ ਮਾੜਾ ਜਿਹਾ ਸੁਨਾਹ ਦੇ ਗਿਆ ਕਿ ਸਵੇਰੇ ਠਾਕਾ ਲੱਗਣਾ ਤੇ ਆਇਓ। ਇਹਨਾਂ ਦਾ ਫਰਜ਼ ਨਹੀਂ ਪਹਿਲਾਂ ਦੱਸਣ ਦਾ? ਰਾਤੀ ਇੰਨਾ ਹੀ ਕਹਿ ਕੇ ਸੁਨਾਹ ਦੇ ਕੇ ਗਿਆ ਵਾ ਨਾ ਕਿ ਸਵੇਰੇ ਨਵ ਨੂੰ ਵੇਖਣ ਆਉਣਾ ਤੇ ਆਇਓ। ਤੇ ਇਹ ਤੇ ਨਹੀਂ ਦੱਸਿਆ ਕਿ ਪਿੰਦਰ ਨਾਲ ਰਿਸ਼ਤਾ ਹੋਇਆ ਵਾ। ਮੇਰੇ ਵੀ ਤੇ ਪੁੱਤ ਦਾ ਦੋਸਤ ਹੀ ਉਹ, ਇਹਨਾਂ ਦਾ ਦੱਸਣ ਦਾ ਫਰਜ਼ ਨਹੀਂ ਬਣਦਾ?
ਮੰਮੀ, ਫਿਰ ਕੀ ਹੋ ਗਿਆ ਜੇ ਉਹਨਾਂ ਨਹੀਂ ਦੱਸਿਆ? ਉਹਨਾਂ ਨੂੰ ਚੇਤਾ ਭੁੱਲ ਗਿਆ ਹੋਣਾ ਵਾ।
ਅੱਛਾ, ਜੇ ਉਹਨਾਂ ਦਾ ਆਪਣਾ ਨੂੰਹ ਪੁੱਤ ਹੁੰਦਾ ਤੇ ਭਲਾ ਉਹਨਾਂ ਵੀ ਚੇਤਾ ਭੁੱਲ ਜਾਂਦਾ? ਉਹਨਾਂ ਵੀ ਨਾ ਦੱਸਦੇ, ਫਿਰ ਬਗਾਨਾ ਹੀ ਸਮਝ ਛੱਡਿਆ ਨਾ। ਤੁਸੀਂ ਆਂਦੇ ਜੇ ਨਾ ਕਿ ਉਹ ਸਾਨੂੰ ਆਪਣਾ ਪੁੱਤ ਮੰਨਦਾ ਵਾ, ਮੈਨੂੰ ਆਪਣੀ ਨੂੰਹ ਮੰਨਦਾ ਵਾ। ਵੇਖ ਲਿਆ ਨਾ ਹੁਣ ਕਿੰਨਾ ਕੁ ਮੰਨਦਾ ਤੁਹਾਨੂੰ, ਆਪਣੀ ਢਿੱਡ ਦੀ ਗੱਲ ਨਹੀਂ ਦੱਸੀ। ਤੇ ਉਹ ਜਿਨ੍ਹਾਂ ਨੂੰ ਤੂੰ ਆਨੀ ਆ ਕਿ ਬੜੀਆਂ ਚੰਗੀਆਂ, ਬੜੀਆਂ ਚੰਗੀਆਂ ਵਾ, ਉਹ ਵੀ ਆਂਦੀਆਂ ਸਾਡੀ ਭਰਜਾਈ ਨਹੀਂ ਗੱਲਬਾਤ ਸਾਰੀ ਕਰ ਲੈਨੇ, ਤੇਰੇ ਨਾਲ ਉਹਨਾਂ ਕਿਉਂ ਨਾ ਕੀਤੀ? ਉਸ ਤਰ੍ਹਾਂ ਇੱਕ ਗੱਲ ਹੈ ਕਿ ਤੁਹਾਡੇ ਨਾਲ ਹੋਣੀ ਇਸ ਤਰ੍ਹਾਂ ਹੀ ਚਾਹੀਦੀ ਆ। ਤੁਸੀਂ ਤਾਂ ਬੜਾ ਨੂੰ ਆਪਣੇ ਬਣਾਇਆ ਸੀ ਨਾ, ਉਹਨਾਂ ਨਹੀਂ ਤੈਨੂੰ ਆਪਣੇ ਬਣਾਇਆ। ਤੇ ਪਰ ਇੱਕ ਗੱਲ, ਜੇ ਤੁਸੀਂ ਅਕਲ ਵਾਲੇ ਹੋਵੋ ਨਾ, ਉਹਨਾਂ ਦੇ ਘਰ ਵੜੋ ਨਾ। ਪਰ ਤੁਸੀਂ ਕਿੱਥੋਂ ਮੰਨਣੀ, ਤੁਹਾਨੂੰ ਨਹੀਂ ਲੱਗਣੀ, ਤੁਸੀਂ ਤੇ ਫਿਰ ਉੱਤੇ ਹੀ ਚੜਨਾ ਉਹਨਾਂ ਦੇ। ਵਿਆਹ ਚ ਅੱਗੇ ਅੱਗੇ ਹੀ ਭੁੜਕਦੇ ਫਿਰਨਾ।
ਮੰਮੀ, ਤੁਸੀਂ ਖੁਸ਼ ਨਹੀਂ ਵੀ ਨਵ ਦਾ ਰਿਸ਼ਤਾ ਵਧੀਆ ਥਾਂ ਜੁੜ ਗਿਆ?
ਪਰ ਤੁਹਾਨੂੰ ਮੇਰੀ ਖੁਸ਼ੀ ਨਾਲ ਕੀ, ਨਾ ਮੈਨੂੰ ਤੁਸੀਂ ਕੁਛ ਸਮਝਦੇ ਨਾ ਉਹ ਸਮਝਦੇ ਜੇ।
ਜੇ ਮੰਮੀ ਉਹ ਦੱਸ ਦਿੰਦੇ ਤੇ ਫੇਰ ਤੁਸੀਂ ਸ਼ਗਨ ਵਿਹਾਰ ਕਰਨੇ ਸੀ ਖੁਸ਼ੀ ਖੁਸ਼ੀ।
ਤੇ ਹੋ ਸਕਦਾ ਮੈਂ ਕਰਦੀ, ਅੱਗੇ ਨਹੀਂ ਮੈਂ ਕਰਦੀ ਉਹਨਾਂ ਦੇ।
ਮੰਮੀ, ਮੇਰੇ ਕੋ ਨਾ ਹੀ ਬੁਲਾਓ ਤੇ ਫੇਰ ਹੀ ਚੰਗਾ ਜੀ। ਅੱਗੇ ਬੜੀ ਤੁਸੀਂ ਖੁਸ਼ੀ ਖੁਸ਼ੀ ਕੀਤੇ, ਡੋਬ ਦੇਣਗੇ ਸੀ ਉਹਨੂੰ, ਉਹ ਤਾਂ ਉਹਦੀ ਕਿਸਮਤ ਹੀ ਬਚ ਗਈ ਸੀ। ਮੁੰਡਾ ਵੀ ਲੱਭਾ ਸੀ, ਤੁਹਾਨੂੰ ਸਾਰਾ ਪਤਾ ਸੀ ਵੀ ਉਹ ਨਸ਼ਾ ਪੱਤਾ ਕਰਦਾ ਵਾ, ਪਰ ਤੁਸੀਂ ਨਹੀਂ ਕੀਤਾ। ਤੁਸੀਂ ਕਿਹਾ ਵੀ ਚੱਲ ਕੋਈ ਗੱਲ ਨਹੀਂ, ਬਗਾਨੀ ਆ, ਖੂਹ 'ਚ ਧੱਕਾ ਦੇ ਦਿੰਦੇ ਆ। ਆਪਣੀ ਹੁੰਦੀ ਤੁਸੀਂ ਏਦਾਂ ਕਰਨਾ ਸੀ? 100 ਵਾਰੀ ਸੋਚਣਾ ਸੀ ਵੀ ਮੇਰੀ ਧੀ ਕਿਤੇ ਮਾੜੇ ਘਰ ਤੇ ਨਹੀਂ ਚੱਲੀ ਹੈਗੀ।
ਤੇ ਹੁਣ ਮੈਂ ਅਗਲੇ ਦੇ ਢਿੱਡ 'ਚ ਪੈ ਕੇ ਥੋੜਾ ਵੇਖ ਲਿਆ, ਆਪਣੀ ਵੱਲੋਂ ਤੇ ਮੈਂ ਚੰਗਾ ਹੀ ਲੱਭਾ ਸੀ।
ਪਰ ਮੰਮੀ, ਜੇ ਤੁਸੀਂ ਚੰਗਾ ਲੱਭਾ ਹੁੰਦਾ ਨਾ ਤਾਂ ਆਪੇ ਰਿਸ਼ਤਾ ਜੁੜ ਜਾਣਾ ਸੀ ਉਹਦਾ। ਚੰਗਾ ਲੱਭਾ ਹੀ ਨਹੀਂ ਸੀ, ਤੁਸੀਂ ਪੁੱਛ ਗਿੱਛ ਨਹੀਂ ਸੀ ਮੈਨੂੰ ਲੱਗਦਾ ਕੀਤੀ। ਤੁਸੀਂ ਤਾਂ ਆਂਦੇ ਮੈਂ ਪੁੱਛਿਆ ਗਿੱਛਿਆ, ਫੇਰ ਕਿੱਦਾਂ ਉਹ ਕਮੀਆਂ ਨਿਕਲ ਗਈਆਂ ਉਹਨਾਂ ਵਿੱਚ?
ਹੁਣ ਫਿਰ ਤੁਹਾਨੂੰ ਪੁੱਛ ਕੇ ਉਹਨਾਂ ਨੇ ਕੀਤਾ ਹੋਣਾ।
ਤੇ ਮੰਮੀ, ਨਾ ਵੀ ਪੁੱਛਿਆ ਹੋਏ ਹਾਂ, ਜਦੋਂ ਮੁੰਡਾ ਸਾਨੂੰ ਪਤਾ ਚੰਗਾ ਵਾ, ਪਰਿਵਾਰ ਚੰਗਾ, ਨੌਕਰੀ ਕਰਦਾ ਵਾ, ਤੇ ਫੇਰ ਕੀ ਆ, ਉਹ ਚ ਮਾੜਾ ਕੀ ਆ? ਜੇ ਮਾੜਾ ਹੁੰਦਾ ਤਾਂ ਮੈਂ ਅੱਜ ਵੀ ਚਾਚਾ ਜੀ ਹੁਣਾਂ ਨੂੰ ਕਹਿ ਦੇਣਾ ਸੀ ਵੀ ਇਹ ਚੰਗਾ ਨਹੀਂ ਜੇ। ਮੈਂ ਤਾਂ ਬੜੀ ਖੁਸ਼ ਆ।
ਚੱਲ ਜਾ, ਮੇਰੇ ਨਾਲ ਆਡਾ ਨਾ ਲਾ।
ਮੰਮੀ, ਚੱਲ ਜੰਨੀ ਆ, ਜੇ ਤੁਹਾਨੂੰ ਮੈਂ ਨਹੀਂ ਚੰਗੀ ਲੱਗਣ ਡਈ ਤਾਂ ਆਪੇ ਤਾਂ ਤੁਸੀਂ ਰਿਸ਼ਤਾ ਉਹਨਾਂ ਦਾ ਜੋੜਦੇ ਫਿਰਦੇ ਸੀ, ਭਾਵੇਂ ਝੂਠ 'ਚ ਜੋੜਦੇ ਸੀ, ਤੇ ਰੱਬ ਨੇ ਵਧੀਆ ਕੀਤਾ ਵੀ ਸੱਚਾ ਰਿਸ਼ਤਾ ਹੋ ਗਿਆ ਵਾ। ਤੁਸੀਂ ਤਾਂ ਭੰਡ ਹੀ ਛੱਡਿਆ ਸੀ ਉਹਨਾਂ ਨੂੰ ਵੀ ਉਹਦੀ ਗੱਲਬਾਤ ਆ, ਤੇ ਬਾਅਦ 'ਚ ਨਿਕਲੀ ਵੀ ਨਹੀਂ ਸੀ।
ਤੂੰ ਤੇ ਬੜੀ ਖੁਸ਼ ਫਿਰਦੀ ਹੈ ਨਾ, ਤੇ ਹਾਲੇ ਵੀ ਕੀ ਪਤਾ ਰਿਸ਼ਤਾ ਨੇਪਰੇ ਚੜਨਾ ਕਿ ਨਹੀਂ ਚੜਨਾ, ਠਾਕਾ ਹੀ ਲਾ ਕੇ ਗਏ ਆ ਨਾ।
ਮੰਮੀ, ਏਦਾਂ ਨਾ ਸੋਚੋ, ਮੈਂ ਤਾਂ ਪ੍ਰਮਾਤਮਾ ਅੱਗੇ ਹੱਥ ਜੋੜਨੀ ਆ ਵੀ ਨਵ ਦਾ ਰਿਸ਼ਤਾ ਉੱਥੇ ਹੀ ਹੋਏ।
ਪਤਾ ਨਹੀਂ ਇਹਨਾਂ ਦੀ ਕਾਹਦੀ ਹੁਣ ਕੁੜਕੁੜ ਚੱਲਣ ਡਈ ਆ। ਘਰੋਂ ਚੱਲ ਕੀ ਜਾਈਏ, ਮਗਰੋਂ ਕੋ ਨਾ ਕੋ ਆਡਾ ਲਾ ਦਿੰਦੀਆਂ ਨੇ। ਵੇਖਾਂ ਜਾ ਕੇ ਭਲਾ।
ਕਰ ਕਰ ਅਰਦਾਸਾਂ, ਤੇਰੀਆਂ ਅਰਦਾਸਾਂ ਨੇ ਸਿਰੇ ਚੜਨਾ ਰਿਸ਼ਤਾ।
ਉਹ ਮੰਮੀ, ਕਿਹੜੀ ਗੱਲ ਦੀ ਇੰਨੀ ਬਹਿਸ ਲਾਈ ਆ? ਬਾਹਰ ਵੇਖੋ ਤੁਹਾਡੀ ਆਵਾਜ਼ ਕਿੱਦਾਂ ਜਾਣ ਡਈ ਆ। ਜੇ ਕੋਈ ਆ ਜਾਏ ਆਂਢ ਗੁਆਂਢੋਂ ਤਾਂ ਕੀ ਕਹੇਗਾ?
ਮੰਮੀ ਨੇ ਇੰਨੀ ਗੱਲ ਦੱਸ ਦੋ ਵੀ ਤੁਹਾਨੂੰ ਪਤਾ ਸੀ ਵੀ ਨਵ ਦਾ ਰਿਸ਼ਤਾ ਪਿੰਦਰ ਨਾਲ ਹੋਣ ਡਿਆ ਵਾ। ਮੰਮੀ ਇੱਕੋ ਗੱਲ ਕਰੀ ਜਾਣ ਡਈ ਆ, ਤੈਨੂੰ ਸਾਰਾ ਪਤਾ ਹੋਣਾ ਵਾ। ਮੈਂ ਕਿਹਾ ਮੰਮੀ ਮੈਨੂੰ ਨਹੀਂ ਪਤਾ, ਇਹ ਤੇ ਚਾਚੇ ਤੁਹਾਡੇ ਨੇ ਤੁਹਾਨੂੰ ਕਿਹੜਾ ਦੱਸਿਆ, ਬਗਾਨੇ ਸਮਝਿਆ ਵਾ। ਤੇ ਫਿਰ ਕੀ ਜੇ ਨਹੀਂ ਮੰਮੀ ਮੈਂ ਕਿਹਾ ਦੱਸਿਆ।
ਜਾ ਚੱਲ ਜਾ ਉੱਠ ਕੇ, ਸਿਰ ਪੀੜ ਲਾ ਛੱਡਿਆ ਈ।
ਇੱਕ ਮਿੰਟ ਮੰਮੀ, ਗੱਲ ਸੁਣੋ ਮੇਰੀ ਹੌਸਲੇ ਨਾਲ। ਪਰਸੋਂ ਗੱਲ ਹੋਈ, ਮੈਨੂੰ ਪਤਾ ਸੀ ਸਾਰਾ, ਪਰ ਸਿਰਫ ਹਫੜਾ ਦਫੜੀ 'ਚ ਤੇ ਤੁਹਾਨੂੰ ਪਤਾ ਦਿਨ ਦੇ ਵਿੱਚ ਇੱਕ ਪਿਆ ਵਾ, ਤੇ ਤਦ ਕਰਕੇ ਗੱਲ ਨਹੀਂ ਕੋਈ ਵੀ ਮੈਂ ਤੁਹਾਨੂੰ ਦੱਸ ਸਕਿਆ ਜਾਂ ਕਿੱਦਾਂ ਨਹੀਂ ਹੋ ਸਕਿਆ, ਕਿਉਂਕਿ ਧਿਆਨ 'ਚ ਹੀ ਨਹੀਂ ਗਈ ਹੈਗੀ। ਤੇ ਤੁਸੀਂ ਐਵੇਂ ਇਹ ਦੱਸੋ ਕਿ ਤੁਸੀਂ ਖੁਸ਼ ਨਹੀਂ ਜੇ ਪ੍ਰੋਗਰਾਮ ਤੋਂ?
ਨਹੀਂ, ਖੁਸ਼ ਤੇ ਮੈਂ ਹੈਗੀ ਆ। ਅੱਛਾ, ਘਰ ਤੂੰ ਇੱਕ ਮਾੜੀ ਜਿਹੀ ਗੱਲ ਕਰਨੀ ਮੇਰੇ ਨਾਲ ਤੇ ਉਹ ਤੇਰਾ ਟਾਈਮ ਨਹੀਂ ਹੈਗਾ। ਤੇ ਉੱਥੇ ਪਤਾ ਹੁਣ ਫਿਰ ਮੈਂ ਚੁੱਪ ਕਰਕੇ ਪਿਛਾਂਹ ਜੇ ਹੋ ਕੇ ਬਹਿ ਰਹੀ ਹਾਂ ਵੀ ਜਦੋਂ ਮੈਨੂੰ ਕਿਸੇ ਗੱਲ ਦਾ ਹੀ ਨਹੀਂ ਪਤਾ, ਤੇ ਨਾਲੇ ਫਿਰ ਲੋਕ ਵੇਂਹਦੇ ਹੋਣਗੇ ਵੀ ਤਾਈ ਨੂੰ ਫਿਰ ਚਾਅ ਨਹੀਂ ਚੜਿਆ, ਅੱਗੇ ਨਹੀਂ ਆਣ ਕੇ ਬੈਠੀ। ਤੇ ਜਦੋਂ ਮੈਨੂੰ ਕਿਸੇ ਗੱਲ ਦਾ ਹੀ ਨਹੀਂ ਪਤਾ, ਮੇਰੀ ਕੋਈ ਸਲਾਹ ਨਹੀਂ, ਤੇ ਮੈਂ ਅੱਗੇ ਜਾ ਕੇ ਬਹਿੰਦੀ ਵੀ ਕਿਸ ਤਰ੍ਹਾਂ?
ਮੰਮੀ, ਕਈ ਵੇਲੇ ਇਦਾਂ ਵੀ ਹੁੰਦਾ ਵਾ ਘਰਾਂ 'ਚ, ਆਪਣਿਆਂ ਦੇ ਵਿੱਚ ਜੇ ਇੱਕ ਗੁੱਸਾ ਗਿਲਾ ਵੀ ਸਾਡਾ ਹੋਇਆ ਨਾ ਕਿਸੇ ਗੱਲੋਂ, ਤੇ ਦੂਜੀ ਜਗ੍ਹਾ ਜਾ ਕੇ ਮਹਿਸੂਸ ਨਹੀਂ ਹੋਣ ਦਈਦਾ, ਸਗੋਂ ਦੂਣਾ ਚੌਗਣਾ ਅੱਗੋਂ ਹੱਸੀਦਾ ਤੇ ਕਰੀਦਾ ਵੀ ਤੀਜੇ ਬੰਦੇ ਨੂੰ ਨਾ ਪਤਾ ਲੱਗੇ ਵੀ ਇਹਨਾਂ ਦੇ ਘਰ 'ਚ ਕੀ ਕਮਜ਼ੋਰੀ ਹੈ। ਤੇ ਤੁਸੀਂ ਤੇ ਤੁਹਾਨੂੰ ਪਤਾ ਹੀ ਵੀ ਇਦਾਂ ਦੀ ਗੱਲ ਆਪਣੇ ਘਰ ਦੀ ਹੀ, ਇਹ 'ਚ ਪਰੇਸ਼ਾਨੀ ਵਾਲੀ ਕਿਹੜੀ ਗੱਲ ਸੀ? ਜਿਹੜਾ ਤੁਹਾਡੇ ਮਨ 'ਚ ਕੋਈ ਰੋਸ ਸੀ ਜਾਂ ਕੁਝ, ਤੁਸੀਂ ਸਾਡੇ ਨਾਲ ਆਣ ਕੇ ਕਰ ਸਕਦੇ ਆ, ਜਿੱਦਾਂ ਹੁਣ ਡਏ ਜੇ ਕਰਨ। ਉੱਥੇ ਇੰਨਾ ਮੂੰਹ ਵੱਟ ਕੇ ਕੀ ਕਰਨ ਦੀ ਜ਼ਰੂਰਤ ਸੀ?
ਗੁੱਸੇ ਗਿੱਲੇ ਵੀ ਤੁਸੀਂ ਵਧਾਉਣ ਡੇ ਜੇ। ਜਦੋਂ ਮੇਰੇ ਘਰਦਿਆਂ ਨਹੀਂ ਮੇਰੇ ਨਾਲ ਗੱਲ ਕਰਨੀ ਤਾਂ ਉਹਨਾਂ ਦੂਜਿਆਂ ਤੇ ਮੈਂ ਕੀ ਰੋਸ ਕਰਨਾ?
ਮੰਮੀ ਤੁਹਾਡੇ ਸਾਹਮਣੇ ਆ, ਲਵ ਨੂੰ ਪੁੱਛ ਲਓ, ਮੈਨੂੰ ਤਾਂ ਆਪ ਨਹੀਂ ਦੱਸਿਆ ਹੈਗਾ। ਤੇ ਨਾਲੇ ਤੁਸੀਂ ਕਹਿਣ ਦੇ ਸੀ ਤੁਹਾਡੇ ਚਾਚੇ ਨੇ ਗੱਲ ਨਹੀਂ ਕੀਤੀ, ਕੀਤੀ ਆ ਲਵ ਨਾਲ, ਆਪਣੇ ਸਮਝ ਕੇ ਗੱਲ ਕੀਤੀ ਆ।
ਮੰਮੀ, ਇਤਫਾਕ ਜਿਹਾ ਹੋ ਗਿਆ ਵੀ ਜੋ ਕੁਝ ਜਲਦਬਾਜ਼ੀ 'ਚ ਹੋ ਗਿਆ। ਤੁਸੀਂ ਇਹ ਦੱਸੋ ਵੀ ਵੇਖੋ ਸਾਰਾ ਕੁਝ ਵਧੀਆ ਹੋ ਗਿਆ ਨਾ, ਖੁਸ਼ ਜੇ ਨਾ? ਮਤਲਬ ਪਰਮਾਤਮਾ ਨੇ ਕਿੱਡਾ ਵਧੀਆ ਵੇਖੋ ਜੋੜ ਮੇਲਾ ਕਰਤਾ ਵਾ।
ਖੁਸ਼ ਤੇ ਚੱਲ ਮੈਂ ਹੈਗੀ ਆ, ਪਰ ਮੈਨੂੰ ਗੁੱਸਾ ਇਸ ਗੱਲ ਦਾ ਹੈ ਕਿ ਪਹਿਲਾਂ ਕਿਉਂ ਨਹੀਂ ਇਹਨਾਂ ਮੈਨੂੰ ਦੱਸਿਆ। ਅਸਲ 'ਚ ਤੇ ਮੇਰਾ ਇਰਾਦਾ ਸੀ ਕਿ ਮੈਂ ਜਾਵਾਂ ਹੀ ਨਾ ਸਵੇਰੇ। ਮੈਂ ਤਾਂ ਤਾਂ ਤੁਰ ਪਈ ਹਾਂ ਕਿ ਮੇਰੇ ਤੇ ਆਪਣੇ ਨਹੀਂ ਮੈਨੂੰ ਛੱਡਣਾ।
ਮੰਮੀ, ਮੰਨ ਲਓ ਤੁਸੀਂ ਗਏ ਜੇ, ਸਾਰਾ ਕੁਝ ਕਿੰਨਾ ਚੰਗਾ ਲੱਗਾ ਵਾ, ਤੇ ਜੇ ਤੁਸੀਂ ਨਾ ਜਾਂਦੇ ਤੇ ਪ੍ਰੋਗਰਾਮ ਤੇ ਹੁਣ ਨਹੀਂ ਰਹਿਣਾ ਹੈਗਾ। ਪਰ ਸਾਡੀ ਧੀ ਨੇ ਜਦੋਂ ਅਗਲੇ ਘਰ ਜਾਣਾ ਸੀ, ਉਹ ਨਾ ਘਰ ਵਾਲੇ ਨਾਲ ਗੱਲ ਕਰਦੇ, ਕੋਈ ਗਾਂਹ ਉਹਦੇ ਰਿਸ਼ਤੇਦਾਰ, ਕੋਈ ਤੁਹਾਡੇ ਵਰਗੀ ਉਧਰੋਂ ਵੀ ਆਉਣੀ ਜਿਹਨੇ ਪੁੱਛਣਾ ਹੈ ਵੀ ਉਹ ਤਾਈ ਕਿਉਂ ਨਹੀਂ ਆਈ ਉਹਨਾਂ ਦੀ, ਕੀ ਗੱਲ ਸੀ, ਇਹੋ ਜਿਹੇ ਖੁਸ਼ੀ ਦੇ ਪ੍ਰੋਗਰਾਮ ਤੇ ਨਾ ਆਈ। ਸਾਰਿਆਂ ਦਾ ਸ਼ਰੀਕਾ ਬਰਾਦਰੀ ਰਿਸ਼ਤੇਦਾਰੀ ਹੁੰਦੀ ਹੈ।
ਚੱਲ ਮੈਨੂੰ ਦੱਸ ਦੇ, ਹੋ ਸਕਦਾ ਮੈਂ ਵੀ ਕੁੜੀ ਨੂੰ ਕੁਛ ਪਾ ਹੀ ਦਿੰਦੀ।
ਤੇ ਚੱਲ ਕੋਈ ਗੱਲ ਨਹੀਂ ਮੰਮੀ, ਜੇ ਤੁਸੀਂ ਪਾਉਣਾ ਵਾ ਤੇ ਉਹਦੇ ਵਿਆਹ ਤੇ ਪਾ ਦਿਓ। ਵਿਆਹ ਕਿਹੜਾ ਨਾਲੇ ਦੇ ਚਿਰ ਵਾ, ਥੋੜਾ ਤੇ ਟਾਈਮ ਪੈਣਾ ਵਿੱਚ ਵਿਆਹ ਦੇ।
ਬਥੇਰੇ। ਵਿਆਹ ਤੇ ਕਰ ਲਿਓ, ਬਾਕੀ ਸਾਰੀ ਉਮਰ ਜੇ ਕਰ ਲਈ ਆ, ਮਗਰੋਂ 100 ਕਾਰ ਵਿਹਾਰ ਚੱਲਦੇ ਆ ਗੁਰਲੀਨ ਖੁਸ਼ੀ ਦੇ। ਵਿਆਹ ਤੋਂ ਬਾਅਦ ਕਿਹੜਾ ਵੀ ਮੁੜ ਕੇ ਦੇਣੀ ਨਹੀਂ ਕੋਈ ਖੁਸ਼ੀ ਵਾਲਾ ਆਉਣਾ। ਜਿਹੜਾ ਵੀ ਸਾਡੇ ਮਨ ਚ ਆ ਜਾਂ ਜਿਹੜਾ ਵੀ ਤੁਸੀਂ ਕਰਨਾ ਚਾਹੁੰਦੇ ਜੇ, ਮਗਰੋਂ ਕਰ ਲਿਓ ਜੋ ਕਰਨਾ ਵਾ।
ਤੇ ਨਾਲੇ ਲਵ, ਅਸੀਂ ਵੀ ਜਿਹੜੇ ਨਵ ਦੇ ਟਾਪਸ ਨਹੀਂ ਬਣਾਏ, ਹੁਣ ਨਵ ਦੇ ਵਿਆਹ ਤੇ ਪਾ ਦਾਂਗੇ। ਅੱਗੇ ਤੇ ਪਾਏ ਨਹੀਂ, ਤੁਹਾਨੂੰ ਪਤਾ ਰਿਸ਼ਤਾ ਟੁੱਟ ਗਿਆ ਸੀ।
ਕਿਉਂ ਮੰਮੀ, ਠੀਕ ਹੈ ਨਾ ਏਦਾਂ ਗੱਲ?
ਚੱਲ ਉਹ ਤਾਂ ਹੁਣ ਫਿਰ ਮੈਂ ਵੇਖੂੰਗੀ ਨਾ, ਬਾਅਦ ਦੀ ਬਾਅਦ ਸੁਣੀ ਜਾਊ।
ਮੰਮੀ, ਤੁਹਾਡੀ ਹੁਣ ਸਲਾਹ ਲੈਣ ਡੇ ਆ, ਮੁੜ ਕੇ ਤੁਸੀਂ ਆਂਦੇ ਜੇ ਇਹਨੂੰ ਪੁੱਛਣ ਤੋਂ ਬਗੈਰ ਹੀ ਕਰ ਦਿੰਦੇ ਜੇ। ਵੀ ਏਦਾਂ ਠੀਕ ਹੈ ਨਾ, ਪਾ ਦਈਏ ਟਾਪਸ ਹੁਣ ਤੇ ਵਧੀਆ ਵੇ ਮੌਕੇ ਤੇ।
ਅੱਗੇ ਸਭ ਕੁਝ ਬਿਨ ਪੁੱਛਿਆਂ ਦਾ ਹੀ ਹੋ ਗਿਆ ਨਾ, ਅੱਗੇ ਵੀ ਆਪਣੀਆਂ ਮਰਜ਼ੀਆਂ ਕਰ ਲਓ।
ਜਿਹੜੀ ਨਵ ਦੀ ਚੀਜ਼ ਹੈ ਨਾ, ਉਹ ਨਵ ਨੂੰ ਹੀ ਪਾਉਣੀ ਆ, ਤੇ ਜੇ ਮੰਮੀ ਨੇ ਹੋਰ ਪਾਉਣੀ ਹੋ ਤੇ ਮੰਮੀ ਕੋਈ ਗੱਲ ਨਹੀਂ, ਪਾ ਦਿਓ। ਧੀਆਂ ਨੂੰ ਦਿੱਤਾ ਵੇਸਤਾ ਨਹੀਂ ਜਾਂਦਾ ਹੈਗਾ। ਜੇ ਆਪਣੀ ਹੁੰਦੀ ਤਾਂ ਉਹਨੂੰ ਨਹੀਂ ਪਾਉਣਾ ਹੈਗਾ।
ਉਹ ਚਲੋ ਕਰ ਲਈ ਨਾ, ਸਾਰਾ ਕੁਝ ਆਪੇ ਹੋ ਜਾਣਾ ਟਾਈਮ ਦੇ ਨਾਲ। ਤੂੰ ਏਦਾਂ ਕਰ, ਚਾਚੇ ਘਰ ਨਾ ਥੋੜਾ ਕੰਮ ਆ ਤੇ ਅੱਜ ਆਪਾਂ ਨਿਬੇੜ ਆਈਏ, ਫੇਰ ਟਾਈਮ ਨਹੀਂ ਲੱਗਣਾ।
ਚਲੋ ਕੋਈ ਗੱਲ ਨਹੀਂ ਮੰਮੀ, ਹੋ ਆਈਏ ਆਪਾਂ ਫਿਰ। ਲਵ, ਇੱਕ ਮਿੰਟ ਨਾ ਮੇਰੀ ਉੱਥੇ ਹੋ ਕੇ ਗੱਲ ਸੁਣਿਓ।
ਇੱਥੇ ਦੱਸ ਦੇ।
ਨਹੀਂ, ਉਰੇ ਆਇਓ, ਫੇਰ ਜਾਣੇ ਚਾਚਾ ਜੀ ਘਰ, ਮੈਂ ਨਾ ਤੁਹਾਡੇ ਨਾਲ ਗੱਲ ਕਰਨੀ ਸੀ।
ਯਾਰ ਤੂੰ ਤਾਂ ਇਦਾਂ ਡਈ ਆ ਜਿੱਦਾਂ ਬੜੀ ਚੋਰੀ ਦੀ ਕੋਈ ਗੱਲ ਆ।
ਗੱਲ ਚੋਰੀ ਦੀ ਨਹੀਂ ਆ, ਗੱਲ ਇਹ ਆ ਵੀ ਤੁਹਾਨੂੰ ਪਤਾ ਹੀ ਨਵ ਦਾ ਰਿਸ਼ਤਾ ਉੱਥੇ ਹੋਣ ਡਿਆ ਸੀ।
ਉਹ ਗੁਰਲੀਨ, ਹਾਂ ਮੈਨੂੰ ਪਤਾ ਸੀ, ਮੈਂ ਤੇ ਇਹ ਸੋਚਿਆ ਵੀ ਚੱਲ ਕੋਈ ਨਹੀਂ ਆਪੇ ਪਤਾ ਲੱਗ ਹੀ ਜਾਣਾ, ਹੁਣ ਦਿਨ ਦੇ ਵਿੱਚ ਇੱਕ ਵਾ।
ਪਰ ਤੁਸੀਂ ਮੈਨੂੰ ਤਾਂ ਦੱਸਿਆ ਨਹੀਂ ਹੈਗਾ।
ਤੇ ਉਹਦੇ ਨਾਲ ਕੀ ਹੋ ਗਿਆ ਹੁਣ, ਕਿਹੜੀ ਕੋਈ ਪ੍ਰੋਬਲਮ ਖੜੀ ਹੋ ਗਈ ਹੈ?
ਮੈਂ ਤੁਹਾਨੂੰ ਦੱਸਾਂ, ਮੈਨੂੰ ਵੀ ਪਤਾ ਸੀ ਕਿ ਨਵ ਦਾ ਰਿਸ਼ਤਾ ਇੱਥੇ ਹੋਣ ਲੱਗਾ ਵਾ।
ਅੱਛਾ, ਤੈਨੂੰ ਕਿੱਦਾਂ ਪਤਾ ਲੱਗ ਗਿਆ ਸੀ?
ਪਿੰਦਰ ਦੀ ਮੰਮੀ ਨੇ ਮੇਰੇ ਨਾਲ ਗੱਲ ਕੀਤੀ ਸੀ ਵੀ ਜੇ ਤੂੰ ਵਿਚੋਲਣ ਬਣ ਜੇ, ਤੇ ਮੈਂ ਨਾ ਗੱਲ ਤਾਂ ਨਹੀਂ ਕੀਤੀ ਵੀ ਐਵੇਂ ਮੰਮੀ ਤੋਂ ਡਰਦੇ ਆਂ, ਕਿਉਂਕਿ ਮੰਮੀ ਦਾ ਪਤਾ ਤੁਹਾਨੂੰ ਸੁਭਾਅ ਦਾ, ਇਹਨੇ ਕਹਿਣਾ ਸੀ ਵੀ ਤੂੰ ਕਿਉਂ ਰਿਸ਼ਤੇ ਵੱਲੋਂ ਹਾਂ ਕੀਤੀ, ਤੇ ਮੇਰੇ ਮਨ ਤੇ ਬੜਾ ਬੋਝ ਸੀ ਵੀ ਮੈਂ ਤੁਹਾਨੂੰ ਦੱਸਿਆ ਨਹੀਂ ਹੈਗਾ।
ਉਹ ਚੱਲ ਕੋਈ ਨਹੀਂ ਕਰ ਲਈ ਨਾ, ਪਰਮਾਤਮਾ ਜੋ ਕਰਦਾ ਵਧੀਆ ਕਰਦਾ। ਹੋ ਸਕਦਾ ਜੇ ਇਹ ਗੱਲ ਤੇਰੇ ਥਰੂ ਹੁੰਦੀ ਰਿਸ਼ਤੇ ਦੀ ਤੇ ਕੋਈ ਘਰ 'ਚ ਹੋਰ ਵਿਘਨ ਪੈ ਜਾਂਦਾ, ਤੇ ਇੱਕ ਦੀਆਂ 100 ਮੰਮੀ ਨੇ ਬਣਾ ਦੇਣੀਆਂ ਸੀ, ਬਾਕੀ ਦੀ ਤੇ ਲੋਕਾਂ ਦੀ ਤੇ ਗੱਲ ਛੱਡੋ। ਤੇ ਵਧੀਆ ਆਇਆ ਸਗੋਂ ਵਿਚੋਲੇ ਤੀਜੀ ਜਗ੍ਹਾ ਆਏ ਆ। ਇਹ ਆ ਵੀ ਸਾਡਾ ਇਹਦੇ ਵਿੱਚ ਕੋਈ ਮਤਲਬ ਉਹ ਜਿਹਾ ਰੋਲ ਹਿੰਟ ਹੋਇਆ ਹੀ ਨਹੀਂ ਹੈਗਾ। ਹੁਣ ਸਗੋਂ ਆਰਾਮ ਨਾਲ ਇਦਾਂ ਇਹ ਆ ਵੀ ਕੰਮ ਕਰਾਂਗੇ, ਉਦਾਂ ਇਹ ਆ ਵੀ ਸਾਨੂੰ ਦੋਨਾਂ ਤਰਫ ਦੀ ਜ਼ਿੰਮੇਵਾਰੀ ਹੋਣੀ ਹੈ। ਤੇ ਹੁਣ ਨਾਲੇ ਤੂੰ ਵੀ ਆਪਣਾ ਇਹ ਆ ਵੀ ਆਰਾਮ ਨਾਲ ਜੋ ਤੇਰਾ ਜੀ ਕਰੂਗਾ ਸ਼ਾਪਿੰਗ ਕਰੀਂ, ਜਿੱਥੇ ਜਾਣਾ ਜਾਵੀਂ, ਜੋ ਤੇਰਾ ਮਨ ਭਾਉਂਦਾ ਕਰੀਂ। ਤੇ ਉਦਾਂ ਮਨ ਕਦੀ ਵਿਚੋਲਿਆਂ ਨੇ ਕੋਈ ਸਲਾਹ ਲੈਣ ਜਾਣਾ ਸੀ ਉਧਰ, ਕਦੀ ਖੋਜ, ਬੜੀ ਜ਼ਿੰਮੇਵਾਰੀ ਹੁੰਦੀ ਹੈ ਵਿਚੋਲਿਆਂ ਦੀ।
ਆਹੋ, ਇਹ ਤੇ ਸਹੀ ਆ, ਪਰ ਜੇ ਮੈਨੂੰ ਜ਼ਿੰਮੇਵਾਰੀ ਮਿਲਦੀ ਨਾ ਇਹ, ਤੇ ਮੈਂ ਖੁਸ਼ ਰਹਿਣਾ ਸੀ, ਕਿਉਂਕਿ ਮੇਰੀ ਭੈਣ ਦਾ ਘਰ ਵਸਣਾ ਸੀ। ਮੈਂ ਕਦੀ ਇਹਨਾਂ ਨੂੰ ਨਾਨਾ ਸਮਝਿਆ ਹੀ ਨਹੀਂ, ਮੈਂ ਤਾਂ ਆਪਣੀਆਂ ਭੈਣਾਂ ਹੀ ਸਮਝਿਆ ਸੀ ਤੇ ਨਾ ਮੈਨੂੰ ਉਹਨਾਂ ਕਦੀ ਭਰਜਾਈ ਵਾਂਗੂ ਸਮਝਿਆ ਸੀ।
ਇਹ ਤਾਂ ਗੁਰਲੀਨ ਤੇਰਾ ਵੱਡਾਪਨ ਆ ਤੇ ਬਾਕੀ ਮੇਰੀ ਕਿਸਮਤ ਵੀ ਪਰਮਾਤਮਾ ਨੇ ਮੇਰੇ ਕਰਮਾਂ 'ਚ ਤੇਰੇ ਵਰਗੀ ਘਰ ਵਾਲੀ ਲਿਖੀ ਆ ਵੀ ਜਿਹੜੀ ਤੂੰ ਇੰਨੀ ਚੰਗੀ ਸੋਚ ਰੱਖਣੀ ਆ।
ਚਲੋ ਲਵ, ਸਾਰੀਆਂ ਗੱਲਾਂ ਛੱਡੋ, ਏਦਾਂ ਕਰੀਏ ਵੀ ਜਿਹੜਾ ਜਾਣਾ ਨਾ ਚਾਚਾ ਜੀ ਘਰ ਕੰਮ ਆ, ਤਾਂ ਜੋ ਨਿਬੇੜ ਆਈਏ, ਫੇਰ ਮੰਮੀ ਨੇ ਕਹਿਣਾ ਪਤਾ ਨਹੀਂ ਕਿੱਥੇ ਉੱਥੇ ਹੀ ਬਹਿ ਆਏ ਆ।
ਵਾਕਿਆ ਤੇਰੀ ਗੱਲ ਠੀਕ ਆ, ਫੇਰ ਕੋਈ ਨਾ ਕੋਈ ਕਿਸੇ ਵੇਲੇ ਘਰੇ ਆ ਜਾਂਦਾ ਵਾ ਤੇ ਫੇਰ ਵਿੱਚ ਇਹ ਗੱਲ ਰਹਿ ਜਾਂਦੀ ਆ।
ਕੋਈ ਨਹੀਂ, ਚਾਅ ਤੇ ਇਹਨਾਂ ਨੂੰ ਬੜਾ ਚੜਿਆ ਨਾ, ਬੜੇ ਉੱਡੇ ਫਿਰਦੇ ਆ ਕਿ ਤਗੜੇ ਘਰ ਦਾ ਰਿਸ਼ਤਾ ਲੱਭ ਲਿਆ। ਅਜੇ ਹੈਗਾ ਟਾਈਮ ਵਿਆਹ 'ਚ, ਕੀ ਪਤਾ ਮੈਂ ਨੇਪਰੇ ਚੜਨ ਦੇਣਾ ਕਿ ਨਹੀਂ।